ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ ਤੇ ਤਿੰਨ ਜਰਸੀਆਂ ਜਿਹੜੀਆਂ ਗੱਭਣਾਂ ਨੇ ਬਈ। ਆਓ ਪੁੱਛ ਲੈਨੇ ਭੈਣ ਤੋਂ ਡਿਟੇਲ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਬਈ ਪੱਖੋ ਕੈਂਚੀਆਂ ਤੇ ਸਹਿਣਾ ਪਿੰਡ, ਭਦੌੜ ਪਿੰਡ ਵੀ ਨੇੜੇ ਰਹਿ ਜਾਂਦਾ। ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਹੋਵੇ, ਉਸ ਰੋਡ ਦੇ ਬਿਲਕੁਲ ਉੱਪਰ ਪੈਂਦਾ ਬਈ ਪਿੰਡ ਗਿੱਲ ਕੋਠੇ। ਆਓ ਪੁੱਛ ਲੈਨੇ ਭੈਣ ਤੋਂ ਡਿਟੇਲ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮਨਪ੍ਰੀਤ ਸਿੰਘ ਦੇ ਘਰੋਂ ਆਪਣੀ ਵੀਡੀਓ ਬਣਦੀ ਆ ਤੇ ਪਿੰਡ ਗਿੱਲ ਕੋਠੇ।
ਠੀਕ ਹੈ ਜੀ। ਹੂੰ, ਮੋਬਾਈਲ ਨੰਬਰ ਬੋਲ ਦਿਓ ਭੈਣ।
ਮੋਬਾਈਲ ਨੰਬਰ ਪੰਜ ਸੱਤ ਅੱਠ ਨੌਂ ਇੱਕ ਨੌਂ ਅੱਠ ਅੱਠ ਤਿੰਨ ਪੰਜ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਹੈ ਬਈ?
ਇਹ ਅੱਜ ਸੂਆ ਸੂਈ ਆ ਸਾਢੇ ਕੁ ਚਾਰ ਵਜੇ।
ਠੀਕ ਆ, ਜੇਰ ਪੈਣੀ ਆ ਨਾ ਜੀ?
ਹਜੇ ਜੇਰ ਹਜੇ ਪੈਣੀ ਆ। ਸੂ ਬੱਛਾ ਬਈ ਮਗਰ।
ਬੱਚਾ ਕੀ ਦੇਤਾ? ਬੱਚਾ ਦੇਤਾ, ਠੀਕ ਆ ਬਾਈ।
ਹੂੰ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਇਹਦਾ ਕੱਢਤਾ ਚਾਰ ਲੀਟਰ ਬਈ ਸਿੱਧੇ ਬੱਛਾ।
ਠੀਕ ਆ।
ਹੂੰ।
ਹੂੰ, ਠੰਡੀ ਆ?
ਹਾਂ ਹਾਂ ਬਈ।
ਠੀਕ ਆ, ਠੰਡੀ ਠੰਡੀ ਪੂਰੀ ਆ। ਤੇ ਅਡਰ ਦੇਖੋ ਬਈ, ਅਡਰ ਕਮਾਲ ਦਾ, ਥਣ ਬਹੁਤ ਚੰਗਾ ਤੇ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਈ। ਤੇ ਧਾਰਾਂ ਭੈਣ ਕਹਿੰਦੀ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ।
ਹੂੰ।
ਚਵਾਈ ਚੰਗੀ ਆ ਹਨਾ ਜੀ?
ਬੱਚੇ ਬਾਈ ਇੱਕ ਨੰਬਰ ਆ ਬਈ।
ਹੂੰ, ਚੋਣ ਬਈ ਚੰਗਾ ਲੱਗਿਆ ਲੈ, ਚਵਾਈ ਚੁਈ ਤਾਂ ਇੱਕ ਨੰਬਰ ਆ, ਕਿਆ ਬਾਤ ਆ। ਖੋਲ ਦੋ।
ਬਾਕੀ ਕੇਰਾਂ ਦਾ ਬਈ ਪਸ਼ੂ ਸੂ ਕੇ ਲਿੱਸਾ ਤਾਂ ਹੁੰਦਾ ਹੀ ਆ ਹਨਾ।
ਹਾਂ, ਕੇਰਾਂ ਤਾਂ ਹੋ ਹੀ ਜਾਂਦਾ।
ਹੂੰ।
ਤੇ ਨਾੜਾਂ ਨੂੜਾਂ ਚੰਗੀਆਂ, ਥਣ ਚੰਗਾ, ਫੇਸ ਬੜਾ ਚੰਗਾ, ਕੁਆਲਿਟੀ ਠੀਕ ਆ ਬਾਈ। ਤੇ ਬੱਚਾ ਬੱਚਾ ਦਿੱਤਾ ਗਾ।
ਬੱਛਾ ਮਗਰ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ ਬਵੰਜਾ ਹਜ਼ਾਰ ਆ ਜੀ।
ਮਾਨਤਾਨ ਹੋ ਜੇ ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ।
ਮੋੜ ਲਿਓ ਜੀ। ਠੰਡੀ ਠੁੰਡੀ ਬਾਈ ਪੂਰੀ ਆ, ਮੌਜ ਨਾਲ ਭੈਣ ਨੇ ਧਾਰਾਂ ਮਾਰਤੀਆਂ ਬਹਿ ਕੇ, ਕੋਈ ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਲਾਇਆ। ਤੇ ਚੰਗੀ ਆ ਬੜ, ਅਡਰ ਵੀ ਚੰਗਾ ਗਾ। ਅੱਗੇ ਦੋ ਨੰਬਰ ਤੇ ਜਰਸੀ।
ਹਾਂ ਬਾਈ, ਇਹ ਸਾਹੀਵਾਲ ਕ੍ਰਾਸ ਚ ਆ ਜਰਸੀ।
ਕਿਹੜਾ ਸੂਆ? ਕਿਹੜਾ ਸੂਆ ਭੈਣ?
ਇਹ ਦੂਜਾ ਸੂਆ।
ਕਿੰਨੇ ਦਿਨ ਲੈਂਦੀ ਆ ਇਹ?
ਇਹ ਦਿਨ ਲੈ ਜੂਗੀ ਅੱਠ ਕੁ ਦਿਨ।
ਠੀਕ ਆ, ਖੋਲ ਦੋ ਮਾੜੀ, ਤੋਰ ਕੇ ਦਿਖਾ ਦਿਓ।
ਹੂੰ।
ਢਿੱਲਾਂ ਬਹੁਤ ਪਈਆਂ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਜਿਵੇਂ ਮਰਜ਼ੀ ਲੈ ਬੰਦਾ ਉਹ ਕਰੀ ਜਾਵੇ, ਠੰਡੀ ਸੀਲ ਆ ਪੂਰੀ।
ਹੂੰ, ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ। ਢਿੱਲਾਂ ਢੁੱਲਾਂ ਲੈ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ। ਕੱਚੀ ਜ਼ਰੂਰ ਆ ਬਈ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ ਬਈ, ਤੋਰਾ ਤਾਰਾ ਵੀ ਚੰਗਾ। ਮੋੜ ਲਿਓ ਭਾਈ। ਤੇ ਇਹਦਾ ਮੁੱਲ ਕੀ ਆ ਜਾਇਜ਼?
ਇਹਦਾ ਮੁੱਲ ਪੰਜਾਹ ਹਜ਼ਾਰ ਆ।
ਮਾਨ ਪੰਜਾਹ ਹਜ਼ਾਰ ਜੀ, ਮਾਨਤਾਨ ਹੋ ਜੇ ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਮਾਨ ਤਾਨ ਕਰ ਦਾਂਗੇ।
ਚੰਗੀ ਆ ਬੜ, ਸੁਨੱਖੀ ਆ, ਮੁੱਲ ਜਾਇਜ਼ ਆ ਬਈ।
ਅੱਗੇ ਤਿੰਨ ਨੰਬਰ ਤੇ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਹੀ ਹੈ ਬਈ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਪੰਜ ਕੁ ਦਿਨ ਲੈ, ਚਾਰ ਕੁ ਦਿਨ ਹੀ ਲਊਗੀ ਲੈ।
ਠੀਕ ਆ, ਕੱਚੀ ਕੱਚੀ ਆ ਹਨਾ।
ਊਂ ਠੰਡੀ ਸੀਲ ਆ।
ਆਰਡਰ
ਆ ਆ ਹੈ ਤਾਂ ਹੈਗੀਆਂ ਨੇ, ਪਰ ਇਹ ਬੰਦ ਨੇ।
ਫੋਟਾਂ ਜੀਆਂ ਫੋਟਾਂ ਜੀਆਂ ਬਈ ਮਗਰ ਹੈਗੀਆਂ ਨੇ, ਪਰ ਉਹ ਬੰਦ ਹੀ ਨੇ, ਚੱਲਦੀਆਂ ਨੇ ਭੈਣ ਕਹਿੰਦੀ।
ਹਾਂ, ਖੋਟਾਂ ਦੀਆਂ। ਬਾਕੀ ਉਹੇ ਜਿਹਾ ਆਪਣਾ ਮੁੱਲ ਵੀ ਬਈ ਉਹੇ ਜਿਹੇ ਹੁੰਦੇ ਨੇ।
ਹੂੰ, ਢਿੱਲਾਂ ਢੁੱਲਾਂ ਚੰਗੀਆਂ ਬਈ, ਤੇ ਫੇਸ ਆ ਜਿਹੜਾ ਬੜਾ ਪਿਆਰਾ ਬਈ, ਰੰਗ ਰੂਪ ਚੰਗਾ, ਤੋਰਾ ਧਾਰਾ ਵੀ ਕਮਾਲ ਦਾ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ, ਬਣੂਗੀ ਚੰਗੀ ਬਾਈ। ਮੁੱਲ ਕੀ ਹੈ ਜੀ ਇਹਦਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਮਾਨਦਾਨ ਕਰ ਦਾਂਗੇ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਢਿੱਲਾਂ ਢੁੱਲਾਂ ਚੰਗੀਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਬਈ। ਅੱਗੇ ਲਾਸਟ ਤੇ ਜੀ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਹੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀ ਲੈ ਜੂਗੀ ਛੇ ਕੁ ਦਿਨ ਜੀ।
ਛੇ ਦਿਨ। ਕੀ ਰਿਕਾਰਡ ਆ ਦੁੱਧ ਦਾ ਜੀ?
ਦੁੱਧ ਦੇ ਦੂਗੀ ਬਈ ਚੌਦਾਂ ਪੰਦਰਾਂ ਲੀਟਰ।
ਹੂੰ, ਢਿੱਲਾਂ ਬਹੁਤ ਪਈਆਂ ਹਨਾ।
ਢਿੱਲਾਂ ਬਹੁਤ ਆ, ਸਾਰੀਆਂ ਢਿੱਲਾਂ ਕੱਢ ਕੇ ਸੂਗੀ, ਜਿਵੇਂ ਮਰਜ਼ੀ ਲੈ ਬੰਦਾ ਹੱਥ ਲਾਈ ਜਾਵੇ।
ਹੂੰ ਹੂੰ, ਥਣ ਵੀ ਚੰਗਾ ਲੱਗਿਆ ਬਈ, ਮੁੱਠੀ ਵਾਲਾ ਥਣ।
ਥਣ ਵੀ ਚੰਗਾ।
ਖੋਲ ਦੋ ਬਈ, ਤੁਰ ਕੇ ਦਿਖਾ ਦਿਓ। ਕਲਰ ਚੰਗਾ, ਕੱਦ ਚੰਗਾ, ਫੇਸ ਵਗੈਰਾ ਦਿਖਾਵਾਂਗੇ ਨੇੜ ਤੋਂ ਬਈ। ਦੁੱਧ ਦਾ
ਬਾਕੀ ਇਹ ਪੰਜਾਬ ਵਾਲੀ ਜਰਸੀਆਂ ਨੇ ਸਾਰੀਆਂ ਬਈ।
ਠੀਕ ਹੈ ਜੀ। ਹੂੰ, ਤੇ ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਮੁੱਲ ਵੀ ਪੰਤਾਲੀ ਹਜ਼ਾਰ ਹੈ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕਲਰ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਬਈ, ਢਿੱਲਾਂ ਢੁੱਲਾਂ ਬਹੁਤ।
ਬੈੜਾ ਤਾਂ ਬਈ ਸਾਰੀਆਂ ਹੀ ਦੁੱਧ ਵਾਲੀਆਂ ਨੇ, ਜੇ ਕੋਈ ਹੁਣ ਅਗਲਾ ਕੁਛ ਪਾਊਗਾ ਨਹੀਂ ਫਿਰ ਉਹ ਤਾਂ ਨਹੀਂ ਆਪਣੀ ਜ਼ਿੰਮੇਵਾਰੀ ਹੁੰਦੀ। ਅਗਲਾ ਵਿੱਚ ਮੁੜ ਕੇ ਕਹਿ ਦਿੰਦਾ ਬਈ ਇਹ ਦੁੱਧ ਨਹੀਂ ਦਿੰਦੀ, ਐ ਨਹੀਂ ਦਿੰਦੀ।
ਹੂੰ, ਸਹੀ। ਠੀਕ ਹੈ ਜੀ।
ਅਗਲਾ ਆਵੇ ਆਪਦਾ ਚੈੱਕ ਕਰਕੇ ਲੈ ਜਾਵੇ।
ਹੂੰ
ਦੁੱਧ ਆਪਾਂ ਨੂੰ ਜਿੰਨਾ ਮਾਲਕ ਕਹਿ ਦਿੰਦਾ ਆਪਾਂ ਉਨਾ ਹੀ ਦੱਸ ਦਿਆ ਅਗਲੇ।
ਹੂੰ, ਠੀਕ ਹੈ ਜੀ। ਆ ਦੁੱਧ ਬਾਈ ਸੇਵਾ ਦਾ ਹਨਾ, ਆਪਦਾ ਐਸਟੀਮੇਟ ਭੈਣ ਕਹਿੰਦੀ ਲਾ ਕੇ ਆਇਓ ਵੀ ਕਿੰਨਾ ਕੁ ਦੁੱਧ ਕਢਾ ਲਾਂਗੇ ਅਸੀਂ।
ਆਹ ਤਾਂ ਦੁੱਧ ਪਾ ਦੂਗੀ ਸੋਲਾਂ ਸਤਾਰਾਂ ਲੀਟਰ ਜਿਹੜੇ ਹਿਸਾਬ ਨਾਲ ਹਵਾਨਾ ਦਾ।
ਠੀਕ ਆ। ਹੂੰ, ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।